ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਲੋਂ ਹੋਲਾ ਮਹੱਲਾ ਦੇ ਮੌਕੇ ਤੇ ਜਿੱਥੇ ਹੋਰ ਸਾਰੇ ਪ੍ਰਬੰਧ ਬੜੇ ਕੀਤੇ ਜਾ ਰਹੇ ਆ ਵੱਡੇ ਪੱਧਰ ਤੇ, ਉੱਥੇ ਸੰਗਤਾਂ ਦੀ ਰਿਹਾਇਸ਼ ਵਾਸਤੇ ਜਿਹੜੀ ਸਾਡੀ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ, ਉਹਦੀ ਵੀ ਤਿਆਰੀ ਦਾ ਲਗਭਗ ਅੱਧਾ ਹਿੱਸਾ ਤਿਆਰ ਹੋ ਚੁੱਕਾ, ਜਿਸ ਦੀ 23 ਤਰੀਕ ਨੂੰ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਜੋ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਇਹ ਸਰਾਂ ਤਿਆਰ ਕੀਤੀ ਗਈ, ਉਹਦੇ ਜਿਹੜੇ ਜਿੰਨੇ ਕਮਰੇ ਤਿਆਰ ਹੋ ਚੁੱਕੇ, ਉਹਨਾਂ ਦੀ ਜਿਹੜੀ ਉਦਘਾਟਨ ਹੈ ਉਹ 23 ਤਰੀਕ ਨੂੰ ਸਵੇਰੇ 10 ਤਾਂ 10:30 ਵਜੇ, 10:30 ਵਜੇ ਕਰੀਬ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜੋ ਸਿੰਘ ਸਾਹਿਬ ਦੀ ਰਿਹਾਇਸ਼ ਹੈ ਤੇ ਨਾਲ ਉਹਦੇ ਦਫ਼ਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਬਿਲਡਿੰਗ ਵੀ, ਉਹਦਾ ਵੀ ਕੰਮ 80% ਤੋਂ ਵੱਧ, 90% ਦੇ ਕਰੀਬ ਦਾ ਕੰਮ ਉਹ ਹੋ ਚੁੱਕਾ ਤੇ ਉਹ ਸਿੰਘ ਸਾਹਿਬ ਦੀ ਰਿਹਾਇਸ਼ ਉਹ ਵੀ 24 ਤਰੀਕ ਨੂੰ ਉਸ ਦਾ ਵੀ ਜਿਹੜਾ ਉਹ ਉਦਘਾਟਨ ਜਿਹੜਾ ਉਹ ਵੀ ਕੀਤਾ ਜਾ ਰਿਹਾ। ਇਸ ਦੇ ਨਾਲ ਬੜੇ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਇਸ ਵਾਰ ਵਧੇਰੇ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਵੱਡੇ ਪੱਧਰ ਤੇ ਜਿਹੜੇ ਲੰਗਰ ਹੈ ਉਹ ਸਜਾਏ ਗਏ ਆ, ਉਹਨਾਂ ਨੂੰ ਪਰਮਿਸ਼ਨਾਂ ਦਿੱਤੀਆਂ ਗਈਆਂ। ਉਸ ਦੇ ਨਾਲ ਪਾਣੀ ਦੀਆਂ ਛਬੀਲਾਂ, ਮੈਡੀਕਲ ਕੈਂਪ ਅਤੇ ਹੋਰ ਜਿਹੜੀਆਂ ਜ਼ਰੂਰਤ ਵਾਲੀਆਂ ਗੱਲਾਂ, ਉਹਨਾਂ ਦਾ ਬਹੁਤ ਧਿਆਨ ਰੱਖਿਆ ਗਿਆ ਤਾਂ ਜੋ ਇਹ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਤੇ ਸਭ ਤੋਂ ਵੱਡੀ ਚੀਜ਼ ਆ ਕਿ ਜਿਹੜਾ ਕੋਈ ਐਕਸੀਡੈਂਟ ਦਾ ਜਾਂ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਉਹਦੇ ਲਈ ਬਕਾਇਦਾ 20 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਉਹਦਾ ਬੀਮਾ ਹੋਏਗਾ। ਕਿਸੇ ਵੀ ਵਿਅਕਤੀ ਨੂੰ ਕੋਈ ਸੱਟ ਚੋਟ ਆਉਂਦੀ ਹੈ, ਕੋਈ ਹੋਰ ਕੋਈ ਵੱਡੀ ਘਟਨਾ ਵਾਪਰ ਜਾਂਦੀ ਹੈ, ਸੋ ਉਹਦਾ ਬਕਾਇਦਾ ਹਰ ਬੰਦੇ ਦਾ ਬੀਮਾ ਜਿਹੜਾ ਉਹ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿੰਨੀ ਵੀ ਸੰਗਤ ਆਉਣੀ ਆ, ਉਹਦਾ ਸਾਰਾ ਬੀਮਾ ਹੈਗਾ।
ਕਿੰਨੇ ਕੁ ਲੰਗਰ ਕਮੇਟੀਆਂ ਜੀ, ਕਿੰਨੀਆਂ ਕੁ ਨੂੰ ਪ੍ਰਵਾਨਗੀ ਕੁਝ?
250 ਦੇ ਕਰੀਬ ਲੰਗਰ ਜਿਹੜੇ ਆ ਉਹ ਲੱਗਣਗੇ, ਜਿਹੜੇ ਲੰਗਰ ਲੱਗਣੇ ਸ਼ੁਰੂ ਵੀ ਹੋ ਗਏ ਆ। ਸਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਆਪਾਂ ਗੱਲ ਕਰਦੇ ਆ, ਉਹਨਾਂ ਦਾ ਲੰਗਰ ਜ਼ਰੂਰ ਚਰਚਾ 'ਚ ਰਹਿੰਦਾ, ਕਿਉਂਕਿ ਉਹ ਲੰਗਰ ਦੀ ਜਿੱਥੇ ਲੰਗਰ ਦੇ ਵਿੱਚ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਹੋਰ ਬਹੁਤ ਵਧੀਆ ਪਦਾਰਥ ਛਕਾਉਂਦੇ ਆ, ਉੱਥੇ ਨਾਲ ਦੀ ਨਾਲ ਉਹਨਾਂ ਲੰਗਰਾਂ ਦੇ ਵਿੱਚ ਜਿੱਥੇ ਬਣਦਾ ਲੰਗਰ ਉੱਥੇ ਵੀ ਬਹੁਤ ਸਫਾਈ ਦਾ ਧਿਆਨ ਰੱਖਿਆ ਜਾਂਦਾ ਤੇ ਜਿੱਥੇ ਛਕਾਇਆ ਜਾਂਦਾ ਉੱਥੇ ਵੀ 2-2 ਮਿੰਟ 'ਚ ਉਹਦੀ ਸਫਾਈ ਜਿਹੜੀ ਚੈੱਕ ਕੀਤੀ ਜਾਂਦੀ ਹੈ। ਇੰਨਾ ਜ਼ਿਆਦਾ ਧਿਆਨ ਰੱਖਿਆ ਜਾਂਦਾ ਤਾਂ ਕਿ ਸੰਗਤ ਦੇ ਵਿੱਚ ਚਰਚਾ ਵਧੇਰੇ ਉਹ ਲੰਗਰ ਦੀ ਹੁੰਦੀ।
ਹੁੱਲੜਬਾਜ਼ੀ ਦੀਆਂ ਘਟਨਾਵਾਂ ਦੀ ਵਾਰ-ਵਾਰ ਅਪੀਲ ਕੀਤੀ ਜਾਂਦੀ, ਤੁਸੀਂ ਵੀ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਉਹ ਧਰਤੀ ਆ ਜਿਹੜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਧਰਤੀ ਵਸਾਈ, ਜਿਸ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 6 ਸਾਲ ਦੀ ਉਮਰ ਤੋਂ ਬਾਅਦ ਇੱਥੇ 29 ਸਾਲ ਇਸ ਧਰਤੀ ਤੇ ਰਹੇ, ਜਿੱਥੇ ਸਤਿਗੁਰਾਂ ਦੇ ਸ਼ਾਦੀਆਂ, ਵਿਆਹ ਸ਼ਾਦੀਆਂ ਹੋਈਆਂ, ਜਿੱਥੇ ਸਾਹਿਬਜ਼ਾਦਿਆਂ ਦੇ ਜਨਮ ਹੋਏ। ਇਸ ਧਰਤੀ ਦੇ ਉੱਤੋਂ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਸੀਸ ਦਿੱਲੀ ਦਿੱਤਾ। ਇਸ ਧਰਤੀ ਤੇ ਚੱਲ ਕੇ ਸਾਹਿਬਜ਼ਾਦੇ ਚਮਕੌਰ ਵਿਖੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਸਰਹੰਦ 'ਚ ਜਾ ਕੇ ਸ਼ਹੀਦੀਆਂ ਦਿੱਤੀਆਂ ਤੇ ਉਹ ਇਸ ਧਰਤੀ ਤੇ ਜੰਮ ਪਲ ਕੇ ਉਹ ਜਵਾਨ ਹੋਏ ਸਨ, ਵੱਡੇ ਹੋਏ ਸਨ। ਇਸ ਧਰਤੀ ਤੇ ਪੈਰ ਰੱਖਣ ਲੱਗਿਆ ਸਾਨੂੰ ਤਾਂ ਬਹੁਤ ਵਾਰ ਸੋਚਣਾ ਚਾਹੀਦਾ ਕਿ ਕਿੰਨੀ ਭਾਵਨਾ ਦੇ ਨਾਲ ਅਸੀਂ ਇਸ ਧਰਤੀ ਤੇ ਆਉਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਇਸ ਧਰਤੀ ਤੇ ਕੀਤੀ, ਸਮੁੱਚੀ ਦੁਨੀਆ ਨੂੰ ਆਪਣੇ ਕਲਾਵੇ ਵਿੱਚ ਲਿਆ, ਇਸ ਧਰਤੀ ਤੋਂ ਜਿਹੜੀ ਜ਼ੁਲਮ ਰਾਜ ਦੀ ਜੜ੍ਹ ਪੁੱਟੀ। ਅਸੀਂ ਜਦੋਂ ਇਸ ਧਰਤੀ ਤੇ ਆਉਂਦੇ ਹਾਂ, ਇਹਨੂੰ ਆਮ ਮੇਲਿਆਂ ਵਾਂਗੂ ਮੇਲਾ ਨਾ ਸਮਝੀਏ। ਅਸੀਂ ਬੜੇ ਪੈਰ ਰੱਖਣ ਲੱਗਿਆ ਧਿਆਨ ਕਰੀਏ ਕਿ ਹਰ ਥਾਂ ਦੇ ਉੱਤੇ ਸਾਹਿਬਜ਼ਾਦਾ, ਛੋਟੇ ਛੋਟੇ ਸਾਡੇ ਨਿੱਕੇ ਨਿੱਕੇ ਸਤਿਗੁਰਾਂ ਦੇ ਸੁਪੁੱਤਰ ਸਾਹਿਬਜ਼ਾਦਾ ਜੋਰਾਵਰ ਸਿੰਘ, ਜੁਝਾਰ ਸਿੰਘ ਦੇ ਚਰਨ ਪਏ ਹੋਏ। ਇਸ ਧਰਤੀ ਤੇ ਬਾਬਾ ਅਜੀਤ ਸਿੰਘ, ਬਾਬਾ ਜਵਾਨ ਸਿੰਘ ਖੇਡਾਂ ਖੇਡਦੇ, ਜਿਹੜੀਆਂ ਸੂਰਮਗਤੀ ਦੇ ਜੋ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ, ਇਸ ਧਰਤੀ ਤੇ ਹੋਈ ਹੈ। ਸੋ ਇਸ ਵਾਸਤੇ ਬਹੁਤ ਭਾਵਨਾ ਨਾਲ ਇਸ ਧਰਤੀ ਤੇ ਆਓ। ਇਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਉਹਨਾਂ ਦੇ ਮਹਿਲ, ਸਾਡੀਆਂ ਮਾਤਾਵਾਂ, ਮਾਤਾ ਗੁਜਰੀ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਸਾਰਿਆਂ ਦਾ ਇਸ ਧਰਤੀ ਤੇ ਬੜਾ ਵੱਡਾ ਪਰਉਪਕਾਰ ਹੈ। ਸੋ ਜਿਹੜੀ ਹੁੱਲੜਬਾਜ਼ੀ, ਅਸੀਂ ਡੈਕ ਵੱਡੇ ਵੱਡੇ ਲਾ ਲੈਂਦੇ ਆ ਟਰੈਕਟਰਾਂ ਤੇ ਜਾਂ ਮੋਟਰਸਾਈਕਲਾਂ ਦੇ ਸਲੈਂਸਰ ਖੋਲ੍ਹ ਲੈਂਦੇ ਆ, ਇਹ ਕੋਈ ਕਾਲਜ ਸਕੂਲਾਂ ਦਾ ਮੇਲਾ ਨਹੀਂ ਹੈ ਜਿਹੜਾ ਆਪਾਂ ਉਸ ਹਿਸਾਬ ਨਾਲ ਇੱਥੇ ਨੌਜਵਾਨ ਬੱਚੇ ਸਾਡੇ, ਉਹਨਾਂ ਨੂੰ ਚਾਹੀਦਾ ਕਿ ਉਹ ਉਹਨਾਂ ਮਹਾਨ ਬਾਬਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਮਹਾਨ ਸ਼ਹੀਦਾਂ ਸੂਰਬੀਰਾਂ ਨੂੰ ਯਾਦ ਕਰਿਆ ਕਰਨ ਤੇ ਇਹਨਾਂ ਘਟਨਾਵਾਂ ਤੋਂ ਬਚਣ ਦੀ ਕੋਸ਼ਿਸ਼ ਕਰਨ।